ਕੀ Ranbir Kapoor ਦੀ ਹਸੀਨਾ Alia Bhatt ਗੰਜੀ ਹੋ ਚੁੱਕੀ ਹੈ? ਕੀ 30 ਸਾਲ ਦੀ ਉਮਰ ਦੇ ਵਿੱਚ ਹੀ Alia Bhatt ਨੂੰ ਵਿਗ ਪਾਉਣ ਦੀ ਨੌਬਤ ਆ ਚੁੱਕੀ ਹੈ? ਸੋ ਖੈਰ, ਕਿਹਾ ਜਾ ਰਿਹਾ ਹੈ ਕਿ ਰਾਹਾ ਦੀ ਪਿਆਰੀ ਮੰਮੀ ਯਾਨੀ ਕਿ Alia Bhatt ਤੇ ਉੱਥੇ bollywood ਦੀ ਗੰਗੂਬਾਈ Alia Bhatt ਦੇ ਜਿਹੜੇ ਬਾਲ ਨੇ ਉਹ ਝੜਨੇ ਸ਼ੁਰੂ ਹੋ ਚੁੱਕੇ ਨੇ। ਸੋ ਪਿਛਲੇ ਕੁਝ ਸਮਾਂ ਪਹਿਲਾਂ ਇਹ ਵੀ ਜ਼ਰੂਰ ਆਖਿਆ ਜਾ ਰਿਹਾ ਸੀ ਕਿ Alia Bhatt ਬੇਸ਼ੱਕ ਹਲੇ ਜਿਹੜੀ ਹੈ ਰਾਹਾ ਦੀ ਮੰਮੀ ਬਣੀ ਹੈ, ਸੋ ਕਹਿ ਸਕਦੇ ਹਾਂ ਕਿ ਡਿਲੀਵਰੀ ਦੇ ਉਸ ਟਾਈਮ ਦੇ ਵਿੱਚ ਬਾਲ ਝੜਦੇ ਜ਼ਰੂਰ ਨੇ, ਪਰ ਹੁਣ ਇੱਕ ਵਾਰ ਫਿਰ ਤੋਂ ਜੋ ਵੀਡੀਓ ਸਾਹਮਣੇ ਆਈ ਹੈ Alia Bhatt ਦੀ, ਉਸ ਤੋਂ ਬਾਅਦ ਦੇਖਣ ਤੋਂ ਬਾਅਦ ਸੋਸ਼ਲ ਮੀਡੀਆ ਤੇ ਤਰ੍ਹਾਂ ਤਰ੍ਹਾਂ ਦੇ ਕਮੈਂਟਸ ਜਿਹੜੇ ਨੇ ਉਹ Alia Bhatt ਨੂੰ ਜ਼ਰੂਰ ਆ ਰਹੇ ਨੇ। ਹਾਲ ਹੀ ਦੇ ਵਿੱਚ Alia Bhatt ਨੂੰ ਜਿਹੜਾ ਇੱਕ ਜਗ੍ਹਾ ਤੇ ਸਪੌਟ ਕੀਤਾ ਗਿਆ ਜਿੱਥੇ ਉਹਨਾਂ ਨੇ ਵਾਈਟ ਕਲਰ ਦੀ ਸ਼ਰਟ ਅਤੇ ਬਲੂ ਕਲਰ ਦੀ ਡੈਨਿਮ ਪਾਈ ਹੋਈ ਸੀ ਤੇ ਉੱਥੇ ਹੀ ਨੋ ਮੇਕਅਪ ਲੁੱਕ ਦੇ ਵਿੱਚ ਆਲਿਆ ਨੂੰ ਸਪੌਟ ਕੀਤਾ ਗਿਆ। ਹਾਲਾਂਕਿ ਨੋ ਮੇਕਅਪ ਲੁੱਕ ਤੋਂ ਵਿੱਚ ਜਿਹੜਾ ਆਲਿਆ ਨੂੰ ਕਾਫੀ ਖੂਬਸੂਰਤ ਜ਼ਰੂਰ ਦੱਸਿਆ ਗਿਆ, ਕਿਉਂਕਿ ਅਜਿਹਾ ਪਹਿਲੀ ਵਾਰ ਨਹੀਂ ਹੋਇਆ ਕਿ ਆਲਿਆ ਨੇ ਬਿਨਾਂ ਮੇਕਅਪ ਤੋਂ ਪੈਪਰਾਜ਼ੀ ਨੂੰ ਪੋਜ਼ਸ ਦਿੱਤੇ ਨੇ। ਪਰ ਇੱਥੇ ਹੀ ਜੇਕਰ ਕਿਸੇ ਚੀਜ਼ ਨੇ ਆਲਿਆ ਦੇ ਵੱਲ ਧਿਆਨ ਖਿੱਚਿਆ ਹੈ ਤਾਂ ਉਹ ਉਸਦੇ ਬਾਲ ਨੇ। ਜੀ ਬਿਲਕੁਲ, ਆਲਿਆ ਦੇ ਜਿਸ ਤਰ੍ਹਾਂ ਦੇ ਨਾਲ ਘੱਟ ਬਾਲਾਂ ਦੇ ਵਿੱਚ ਜਾਂ ਬਿਨਾਂ ਕੰਘੀ ਕੀਤੇ ਹੋਏ ਕਹਿ ਸਕਦੇ ਹਾਂ ਜਾਂ ਬਿਨਾਂ ਮੇਕਅਪ ਤੋਂ ਬਾਅਦ ਹਰ ਕੋਈ ਹੁਣ ਆਲਿਆ ਨੂੰ ਤਰ੍ਹਾਂ ਤਰ੍ਹਾਂ ਦੇ ਕਮੈਂਟਸ ਕਰ ਰਿਹਾ ਕਿ 31 ਸਾਲ ਦੀ ਉਮਰ ਦੇ ਵਿੱਚ ਹੀ Alia Bhatt ਦੇ ਬਾਲ ਝੜਨੇ ਸ਼ੁਰੂ ਹੋ ਚੁੱਕੇ ਨੇ, ਕਿ ਰਾਹਾ ਦੀ ਮੰਮੀ ਜਾਂ Ranbir Kapoor ਦੀ ਹਸੀਨਾ ਜਿਹੜੀ ਗੰਜੀ ਹੋਣ ਵਾਲੀ ਹੈ, ਕਿਉਂਕਿ ਨੋ ਮੇਕਅਪ ਲੁੱਕ ਕਹਿ ਸਕਦੇ ਹਾਂ ਤੇ ਇਸ ਦੇ ਨਾਲ ਹੀ ਬਾਲਾਂ ਨੂੰ ਬਿਨਾਂ ਸਟ੍ਰੇਟ ਕੀਤੇ ਜਾਂ ਬਿਨਾਂ ਕਰਲਸ ਦੇ ਵਿੱਚ ਵੀ ਜਿਸ ਤਰ੍ਹਾਂ ਦੇ ਨਾਲ ਘੁੰਗਰਾਲੇ ਜਾਂ ਕਰਲੀ ਬਾਲ ਜਿਹੜੇ ਨੇ ਆਲਿਆ ਦੇ ਆਪਾਂ ਸਾਨੂੰ ਇਸ ਵੀਡੀਓ ਦੇ ਵਿੱਚ ਵਿਖਾਈ ਦੇ ਰਹੇ ਨੇ, ਇਸ ਨੂੰ ਦੇਖਣ ਤੋਂ ਬਾਅਦ ਇਹ ਜ਼ਰੂਰ ਕਿਹਾ ਜਾ ਰਿਹਾ ਹੈ ਕਿ ਆਲਿਆ ਜਿਹੜੇ ਹੈ ਸਪੈਸ਼ਲ ਓਕੇਜ਼ਨਸ ਤੇ ਵਿਗ ਪਾਉਂਦੀ ਹੈ। ਸੋ ਉਹਨਾਂ ਦੇ ਯੂਜ਼ਰਸ ਦੇ ਵੱਲੋਂ ਜਾਂ ਉਹਨਾਂ ਦੇ ਫੈਨਸ ਦੇ ਵੱਲੋਂ ਇਸ ਤਰ੍ਹਾਂ ਦੇ ਕਮੈਂਟਸ ਜਿਹੜੇ ਨੇ ਤਰ੍ਹਾਂ ਤਰ੍ਹਾਂ ਦੇ ਜ਼ਰੂਰ ਕੀਤੇ ਜਾ ਰਹੇ ਨੇ। ਹਾਲਾਂਕਿ ਇਸ ਵੀਡੀਓ ਦੇ ਵਿੱਚ ਉਹਨਾਂ ਦੇ ਮੇਕਅਪ ਲੁੱਕ ਨੂੰ ਨਹੀਂ ਨੋਟ ਕੀਤਾ ਗਿਆ, ਬਲਕਿ ਉਹਨਾਂ ਦੇ ਬਾਲਾਂ ਨੂੰ ਜ਼ਿਆਦਾਤਰ ਧਿਆਨ ਦੇ ਨਾਲ ਵੇਖਿਆ ਗਿਆ ਤੇ ਇਹ ਜ਼ਰੂਰ ਕਿਹਾ ਜਾ ਰਿਹਾ ਹੈ ਕਿ ਤਰ੍ਹਾਂ ਤਰ੍ਹਾਂ ਦੇ ਬ੍ਰਾਂਡਸ ਜਾਂ ਸ਼ੈਂਪੂਜ਼ ਯੂਜ਼ ਕਰਨ ਤੋਂ ਬਾਅਦ ਵੀ ਆਲਿਆ ਦੇ ਬਾਲ ਕਿਉਂ ਝੜਦੇ ਹੋਏ ਨਜ਼ਰ ਆ ਰਹੇ ਨੇ। ਸੋ ਇਸ ਤਰ੍ਹਾਂ ਦੇ ਕਮੈਂਟਸ ਜਿਹੜੇ ਨੇ ਕੁਛ ਇੱਕ ਆਲਿਆ ਨੂੰ ਟਰੋਲ ਕਰਦੇ ਹੋਏ ਨਜ਼ਰ ਆ ਰਹੇ ਨੇ, ਹਾਲਾਂਕਿ ਕੁਛ ਇੱਕ ਆਲਿਆ ਦੀ ਤਾਰੀਫ ਵੀ ਕਰ ਰਿਹਾ ਕਿ ਕਿਸ ਹੌਸਲੇ ਦੇ ਨਾਲ ਜਾਂ ਕਿਸ ਕੌਨਫੀਡੈਂਸ ਦੇ ਨਾਲ ਆਲਿਆ ਬਿਨਾਂ ਮੇਕਅਪ ਲੁੱਕ ਦੇ ਨਾਲ ਵੀ ਪਪਰਾਜ਼ੀ ਨੂੰ ਪੋਜ਼ ਦਿੰਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਬਾਕੀ ਹਸੀਨਾਵਾਂ ਪਪਰਾਜ਼ੀ ਨੂੰ ਆਪਣੇ ਬਿਨਾਂ ਮੇਕਅਪ ਲੁੱਕ ਤੋਂ ਭੱਜਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ, ਪਰ ਆਲਿਆ ਦੇ ਵੱਲੋਂ ਜਿਸ ਕੌਨਫੀਡੈਂਸ ਦੇ ਨਾਲ ਪੋਜ਼ ਦਿੱਤੇ ਗਏ, ਜਿਸ ਤਰ੍ਹਾਂ ਦੇ ਨਾਲ ਪਪਰਾਜ਼ੀ ਨਾਲ ਗੱਲਬਾਤ ਕੀਤੀ ਗਈ, ਉਹ ਜ਼ਰੂਰ ਕਾਬਿਲੇ ਤਾਰੀਫ ਦੱਸਿਆ ਜਾ ਰਿਹਾ ਹੈ। ਸੋ ਖੈਰ, ਰਾਹਾ ਦੀ ਮੰਮੀ ਅਤੇ bollywood ਦੀ ਗੰਗੂਬਾਈ ਦੇ ਬਾਰੇ ਤੁਹਾਡਾ ਸਾਰਿਆਂ ਦਾ ਕੀ ਕਹਿਣਾ ਹੈ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸੋ।
ਕੀ Ranbir Kapoor ਦੀ ਹਸੀਨਾ Alia Bhatt ਗੰਜੀ ਹੋ ਚੁੱਕੀ ਹੈ? ਕੀ 30 ਸਾਲ ਦੀ ਉਮਰ ਦੇ ਵਿੱਚ ਹੀ Alia Bhatt ਨੂੰ Wig ਪਾਉਣ ਦੀ ਨੌਬਤ ਆ ਚੁੱਕੀ ਹੈ? ਸੋ ਖੈਰ, ਕਿਹਾ ਜਾ ਰਿਹਾ ਹੈ ਕਿ ਰਾਹਾ ਦੀ ਪਿਆਰੀ ਮੰਮੀ ਯਾਨੀ ਕਿ Alia Bhatt ਤੇ ਉੱਥੇ bollywood ਦੀ ਗੰਗੂਬਾਈ Alia Bhatt ਦੇ ਜਿਹੜੇ ਬਾਲ ਨੇ ਉਹ ਝੜਨੇ ਸ਼ੁਰੂ ਹੋ ਚੁੱਕੇ ਨੇ। ਸੋ ਪਿਛਲੇ ਕੁਝ ਸਮਾਂ ਪਹਿਲਾਂ ਇਹ ਵੀ ਜ਼ਰੂਰ ਆਖਿਆ ਜਾ ਰਿਹਾ ਸੀ ਕਿ Alia Bhatt ਬੇਸ਼ੱਕ ਹਲੇ ਜਿਹੜੀ ਹੈ ਰਾਹਾ ਦੀ ਮੰਮੀ ਬਣੀ ਹੈ, ਸੋ ਕਹਿ ਸਕਦੇ ਹਾਂ ਕਿ ਡਿਲੀਵਰੀ ਦੇ ਉਸ ਟਾਈਮ ਦੇ ਵਿੱਚ ਬਾਲ ਝੜਦੇ ਜ਼ਰੂਰ ਨੇ, ਪਰ ਹੁਣ ਇੱਕ ਵਾਰ ਫਿਰ ਤੋਂ ਜੋ ਵੀਡੀਓ ਸਾਹਮਣੇ ਆਈ ਹੈ Alia Bhatt ਦੀ, ਉਸ ਤੋਂ ਬਾਅਦ ਦੇਖਣ ਤੋਂ ਬਾਅਦ ਸੋਸ਼ਲ ਮੀਡੀਆ ਤੇ ਤਰ੍ਹਾਂ ਤਰ੍ਹਾਂ ਦੇ ਕਮੈਂਟਸ ਜਿਹੜੇ ਨੇ ਉਹ Alia Bhatt ਨੂੰ ਜ਼ਰੂਰ ਆ ਰਹੇ ਨੇ। ਹਾਲ ਹੀ ਦੇ ਵਿੱਚ Alia Bhatt ਨੂੰ ਜਿਹੜਾ ਇੱਕ ਜਗ੍ਹਾ ਤੇ ਸਪੌਟ ਕੀਤਾ ਗਿਆ ਜਿੱਥੇ ਉਹਨਾਂ ਨੇ ਵਾਈਟ ਕਲਰ ਦੀ ਸ਼ਰਟ ਅਤੇ ਬਲੂ ਕਲਰ ਦੀ ਡੈਨਿਮ ਪਾਈ ਹੋਈ ਸੀ ਤੇ ਉੱਥੇ ਹੀ ਨੋ ਮੇਕਅਪ ਲੁੱਕ ਦੇ ਵਿੱਚ ਆਲਿਆ ਨੂੰ ਸਪੌਟ ਕੀਤਾ ਗਿਆ। ਹਾਲਾਂਕਿ ਨੋ ਮੇਕਅਪ ਲੁੱਕ ਤੋਂ ਵਿੱਚ ਜਿਹੜਾ ਆਲਿਆ ਨੂੰ ਕਾਫੀ ਖੂਬਸੂਰਤ ਜ਼ਰੂਰ ਦੱਸਿਆ ਗਿਆ, ਕਿਉਂਕਿ ਅਜਿਹਾ ਪਹਿਲੀ ਵਾਰ ਨਹੀਂ ਹੋਇਆ ਕਿ ਆਲਿਆ ਨੇ ਬਿਨਾਂ ਮੇਕਅਪ ਤੋਂ ਪੈਪਰਾਜ਼ੀ ਨੂੰ ਪੋਜ਼ਸ ਦਿੱਤੇ ਨੇ। ਪਰ ਇੱਥੇ ਹੀ ਜੇਕਰ ਕਿਸੇ ਚੀਜ਼ ਨੇ ਆਲਿਆ ਦੇ ਵੱਲ ਧਿਆਨ ਖਿੱਚਿਆ ਹੈ ਤਾਂ ਉਹ ਉਸਦੇ ਬਾਲ ਨੇ। ਜੀ ਬਿਲਕੁਲ, ਆਲਿਆ ਦੇ ਜਿਸ ਤਰ੍ਹਾਂ ਦੇ ਨਾਲ ਘੱਟ ਬਾਲਾਂ ਦੇ ਵਿੱਚ ਜਾਂ ਬਿਨਾਂ ਕੰਘੀ ਕੀਤੇ ਹੋਏ ਕਹਿ ਸਕਦੇ ਹਾਂ ਜਾਂ ਬਿਨਾਂ ਮੇਕਅਪ ਤੋਂ ਬਾਅਦ ਹਰ ਕੋਈ ਹੁਣ ਆਲਿਆ ਨੂੰ ਤਰ੍ਹਾਂ ਤਰ੍ਹਾਂ ਦੇ ਕਮੈਂਟਸ ਕਰ ਰਿਹਾ ਕਿ 31 ਸਾਲ ਦੀ ਉਮਰ ਦੇ ਵਿੱਚ ਹੀ Alia Bhatt ਦੇ ਬਾਲ ਝੜਨੇ ਸ਼ੁਰੂ ਹੋ ਚੁੱਕੇ ਨੇ, ਕਿ ਰਾਹਾ ਦੀ ਮੰਮੀ ਜਾਂ Ranbir Kapoor ਦੀ ਹਸੀਨਾ ਜਿਹੜੀ ਗੰਜੀ ਹੋਣ ਵਾਲੀ ਹੈ, ਕਿਉਂਕਿ ਨੋ ਮੇਕਅਪ ਲੁੱਕ ਕਹਿ ਸਕਦੇ ਹਾਂ ਤੇ ਇਸ ਦੇ ਨਾਲ ਹੀ ਬਾਲਾਂ ਨੂੰ ਬਿਨਾਂ ਸਟ੍ਰੇਟ ਕੀਤੇ ਜਾਂ ਬਿਨਾਂ ਕਰਲਸ ਦੇ ਵਿੱਚ ਵੀ ਜਿਸ ਤਰ੍ਹਾਂ ਦੇ ਨਾਲ ਘੁੰਗਰਾਲੇ ਜਾਂ ਕਰਲੀ ਬਾਲ ਜਿਹੜੇ ਨੇ ਆਲਿਆ ਦੇ ਆਪਾਂ ਸਾਨੂੰ ਇਸ ਵੀਡੀਓ ਦੇ ਵਿੱਚ ਵਿਖਾਈ ਦੇ ਰਹੇ ਨੇ, ਇਸ ਨੂੰ ਦੇਖਣ ਤੋਂ ਬਾਅਦ ਇਹ ਜ਼ਰੂਰ ਕਿਹਾ ਜਾ ਰਿਹਾ ਹੈ ਕਿ ਆਲਿਆ ਜਿਹੜੇ ਹੈ ਸਪੈਸ਼ਲ ਓਕੇਜ਼ਨਸ ਤੇ Wig ਪਾਉਂਦੀ ਹੈ। ਸੋ ਉਹਨਾਂ ਦੇ ਯੂਜ਼ਰਸ ਦੇ ਵੱਲੋਂ ਜਾਂ ਉਹਨਾਂ ਦੇ ਫੈਨਸ ਦੇ ਵੱਲੋਂ ਇਸ ਤਰ੍ਹਾਂ ਦੇ ਕਮੈਂਟਸ ਜਿਹੜੇ ਨੇ ਤਰ੍ਹਾਂ ਤਰ੍ਹਾਂ ਦੇ ਜ਼ਰੂਰ ਕੀਤੇ ਜਾ ਰਹੇ ਨੇ। ਹਾਲਾਂਕਿ ਇਸ ਵੀਡੀਓ ਦੇ ਵਿੱਚ ਉਹਨਾਂ ਦੇ ਮੇਕਅਪ ਲੁੱਕ ਨੂੰ ਨਹੀਂ ਨੋਟ ਕੀਤਾ ਗਿਆ, ਬਲਕਿ ਉਹਨਾਂ ਦੇ ਬਾਲਾਂ ਨੂੰ ਜ਼ਿਆਦਾਤਰ ਧਿਆਨ ਦੇ ਨਾਲ ਵੇਖਿਆ ਗਿਆ ਤੇ ਇਹ ਜ਼ਰੂਰ ਕਿਹਾ ਜਾ ਰਿਹਾ ਹੈ ਕਿ ਤਰ੍ਹਾਂ ਤਰ੍ਹਾਂ ਦੇ ਬ੍ਰਾਂਡਸ ਜਾਂ ਸ਼ੈਂਪੂਜ਼ ਯੂਜ਼ ਕਰਨ ਤੋਂ ਬਾਅਦ ਵੀ ਆਲਿਆ ਦੇ ਬਾਲ ਕਿਉਂ ਝੜਦੇ ਹੋਏ ਨਜ਼ਰ ਆ ਰਹੇ ਨੇ। ਸੋ ਇਸ ਤਰ੍ਹਾਂ ਦੇ ਕਮੈਂਟਸ ਜਿਹੜੇ ਨੇ ਕੁਝ ਇੱਕ ਆਲਿਆ ਨੂੰ ਟਰੋਲ ਕਰਦੇ ਹੋਏ ਨਜ਼ਰ ਆ ਰਹੇ ਨੇ, ਹਾਲਾਂਕਿ ਕੁਝ ਇੱਕ ਆਲਿਆ ਦੀ ਤਾਰੀਫ ਵੀ ਕਰ ਰਿਹਾ ਕਿ ਕਿਸ ਹੌਸਲੇ ਦੇ ਨਾਲ ਜਾਂ ਕਿਸ ਕੌਨਫੀਡੈਂਸ ਦੇ ਨਾਲ ਆਲਿਆ ਬਿਨਾਂ ਮੇਕਅਪ ਲੁੱਕ ਦੇ ਨਾਲ ਵੀ ਪਪਰਾਜ਼ੀ ਨੂੰ ਪੋਜ਼ ਦਿੰਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਬਾਕੀ ਹਸੀਨਾਵਾਂ ਪਪਰਾਜ਼ੀ ਨੂੰ ਆਪਣੇ ਬਿਨਾਂ ਮੇਕਅਪ ਲੁੱਕ ਤੋਂ ਭੱਜਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ, ਪਰ ਆਲਿਆ ਦੇ ਵੱਲੋਂ ਜਿਸ ਕੌਨਫੀਡੈਂਸ ਦੇ ਨਾਲ ਪੋਜ਼ ਦਿੱਤੇ ਗਏ, ਜਿਸ ਤਰ੍ਹਾਂ ਦੇ ਨਾਲ ਪਪਰਾਜ਼ੀ ਨਾਲ ਗੱਲਬਾਤ ਕੀਤੀ ਗਈ, ਉਹ ਜ਼ਰੂਰ ਕਾਬਿਲੇ ਤਾਰੀਫ ਦੱਸਿਆ ਜਾ ਰਿਹਾ ਹੈ। ਸੋ ਖੈਰ, ਰਾਹਾ ਦੀ ਮੰਮੀ ਅਤੇ bollywood ਦੀ ਗੰਗੂਬਾਈ ਦੇ ਬਾਰੇ ਤੁਹਾਡਾ ਸਾਰਿਆਂ ਦਾ ਕੀ ਕਹਿਣਾ ਹੈ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸੋ।